ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜੇ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਲਓ ਵੀ ਸੱਜਣੋ, ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਚੰਗੀਆਂ ਸ਼ੌਕੀਨ ਕੱਟੀਆਂ ਵਿਖਾਉਣੀਆਂ। ਸਪੈਸ਼ਲ ਕੱਟੀਆਂ ਦਾ ਕੰਮ ਆ, ਵਪਾਰ ਦਾ ਕੰਮ ਆ ਵੀਰ ਦਾ, ਤੇ ਚੰਗੀ ਨਸਲ ਦੀਆਂ ਕੱਟੀਆਂ, ਮੋਹਰਾ ਨਸਲ ਦੀਆਂ ਜਾਂ ਬੂਰੀਆਂ ਕੱਟੀਆਂ, ਇਸ ਤਰ੍ਹਾਂ ਕੱਟੀਆਂ ਆਉਂਦੀਆਂ ਰਹਿੰਦੀਆਂ। ਤੇ ਬਾਕੀ ਡਿਟੇਲ ਲੈਂਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ ਕੋਲੇ, ਕਰਾਉਂਦੇ ਆ ਗੱਲਬਾਤ ਤੁਹਾਡੀ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਹਾਂਜੀ ਬਾਈ, ਠੀਕ ਹੈ ਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰ ਦੇ।
ਬਾਈ, ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ, ਮੋਬਾਈਲ ਨੰਬਰ ਬਾਈ?
9872531897 ਬਾਈ।
ਠੀਕ ਹੈ ਜੀ। ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਆ ਚਾਰ ਆ ਬਾਈ ਆਪਣੇ ਕੋਲ।
ਚਾਰ ਆ?
ਹਾਂਜੀ ਬਾਈ।
ਤੇ ਜਿਹੜੀ ਆਪਾਂ ਪਹਿਲਾਂ ਤੇਰੀ ਕੱਟੀਆਂ ਦੀ ਪਾਈ ਸੀ ਵੀਡੀਓ, ਤੇ ਵਿਕ ਗਈਆਂ ਸੀ?
ਹਾਂ ਬਾਈ, ਵਿਕ ਗਈਆਂ।
ਠੀਕ ਹੈ। ਤੇ ਜਿਹੜੀ ਇਹ ਫਿਰ ਪਹਿਲੇ ਨੰਬਰ ਤੋਂ ਆਪਾਂ ਕੱਟੀ ਦੀ ਸ਼ੁਰੂ ਕਰ ਲਈਏ, ਤੇ ਇਹਦੀ ਵੀਰੇ?
ਇਹਦੀ ਬਾਈ ਆਪਾਂ ਨੂੰ 22 ਮਹੀਨੇ ਉਮਰ ਦੱਸਿਆ ਬਾਈ ਇਹਦੀ।
22 ਮਹੀਨੇ ਉਮਰ ਆ।
ਤੇ ਪੂਰੀ ਜੈਡ ਬਲੈਕ ਆ ਬਾਈ ਜਮਾ, ਕੋਈ ਇੱਕ ਵਾਲ ਵੀ ਚਿੱਟਾ ਨਹੀਂ ਬਾਈ ਜਮਾ।
ਉਮਰ ਹੈਗੀ 22 ਮਹੀਨੇ, ਦੰਦੋਂ
ਚੰਗੇ ਰਿਕਾਰਡ ਦੀ ਬਾਈ, ਜਿਹੜੀ ਇਹਦੀ ਮਾਂ ਜਾਨੀ 17-18 ਲੀਟਰ ਵਾਲੀ ਸੀ।
ਮਦਰ ਰਿਕਾਰਡ ਇਹਦਾ 16-17 ਕਿਲੋ ਸੀਗਾ ਜਾਨੀ ਕਿ 17 ਦਾ।
ਹਾਂ, 17 ਲੀਟਰ
ਠੀਕ ਆ, ਲਿਆ ਫਿਰ ਖੋਲ ਲੈ, ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਨਸਲ ਕਰੋ, ਨਸਲ
ਬਾਕੀ ਆ ਵੇਖ ਲੈ, ਸਿੰਗ ਸੁੰਗ ਜਮਾ ਨਾਲ ਹੀ ਮੁੜੇ
ਸਿੰਗ ਸੁੰਗੀ ਬਹੁਤ ਸੋਹਣੀ ਹੈ ਤੇ ਫੇਸ ਕੁਆਲਿਟੀ ਜਿਹੜੀ ਮਿੱਤਰੋ ਬਹੁਤ ਵਧੀਆ, ਲੰਮੀ ਬੂਥ ਹੈ।
ਬਾਕੀ ਖੀਰੀ ਹੈ ਬਾਈ।
ਦੇਖੋ ਜੀ, ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਸੋਹਣਾ ਪਿੱਠ ਪੁੜਾ।
ਥਣ ਥੁਣ ਦਿਖਾ ਦੇ ਬਾਈ।
ਹਾਂ, ਹੱਡ ਖੁੱਲੇ ਹੱਡ ਪੈਰਾਂ ਦੀ ਹੈ ਤੇ ਝੋਲੀ ਝਾਲੀ ਆਪਾਂ ਕਰਾ ਦਈਏ
ਪੂਰੀ ਝੋਟੀ ਆ ਬਾਈ ਜਮਾ, ਮਹੀਨੇ 2 ਮਹੀਨੇ ਨੂੰ ਬਣਨ ਤਿਆਰ ਹੀ ਹੈ ਯਾਰ।
ਹਾਂ, ਬਿਲਕੁਲ ਸੀਮਨ ਲੈਣ ਦੇ ਕਾਬਲ ਆ ਤੇ ਚਾਰ ਹੀ ਥਣ ਆ, ਫੋੜ ਸਿੰਗ ਭੋਰਾ ਨੀ ਗੀ।
ਲੈ।
ਤੇ ਸਿੰਗਾਂ ਸੁੰਗਾਂ ਦੀ ਬਣਾਵਟ ਦੇਖੋ ਜੀ, ਬਿਲਕੁਲ ਐ ਰਿੰਗ ਸਿੰਗ, ਛੋਟਾ ਸਿੰਗ ਕਰੂਗੀ ਤੇ ਚੰਗੀ ਸ਼ੌਕੀਨ ਝੋਟੀ ਬਣੂਗੀ। ਸੀਮਨ ਲੈਣ ਦੇ ਵੀ ਕਾਬਲ ਹੈ ਨਾ।
ਪੂਛ ਦਿਖਾ ਦੇ ਬਾਈ, ਲੈ ਪੂਛ ਦਿਖਾ ਦੇ, ਕਹਿਣ ਵਾਲੀ ਗੱਲ ਨਹੀਂ।
ਹਾਂ, ਨਹੀਂ ਨਹੀਂ, ਸਹੀ ਗੱਲ।
ਵੀ ਚਿੱਟਾ ਨਹੀਂ ਬਾਈ।
ਲੈ ਚੱਲ ਫਿਰ ਵੀਰੇ ਉਧਰ ਨੂੰ।
ਜਮਾਂ ਜੈਡ ਬਲੈਕ।
ਪੂਛ ਪਾਸ਼ ਜੈਡ ਬਲੈਕ ਆ ਮਿੱਤਰੋ। ਕੀ ਕਹਿੰਦੇ, ਇੱਕ ਅੱਧਾ ਵਾਲ ਹੋਵੇ ਪੂਛ ਦੇ ਵਿੱਚ ਬਲੈਕ, ਵਾਈਟ ਕਲਰ ਦਾ ਤੇ ਨਹੀਂ, ਬਲੈਕ ਆ ਸਾਰੀ, ਜੈਡ ਬਲੈਕ ਆ।
ਜਮਾਂ ਹੀ ਬਲੈਕ ਆ, ਹੈ ਨਹੀਂ ਬਾਈ।
ਸੋਹਣੇ ਥਣ ਥੁਣ ਆ ਜਿਹੜੇ ਮੋਟੇ ਮੋਟੇ ਥਣ ਆ।
ਲੈ ਤਾਂ ਹੈ ਹੀ ਨਹੀਂ ਬਾਈ ਕੋਈ।
ਝੋਲੀ ਵੀ ਆਏ ਆ ਜਿਵੇਂ ਗੱਭਣ ਹੁੰਦੀ ਆ।
ਜਮਾਂ ਹੀ ਲਾਇਆ ਜਮਾਂ ਜੈਡ ਬਲੈਕ।
ਹਾਂ, ਬਿਲਕੁਲ ਜੈਡ ਬਲੈਕ ਆ। ਤੇ ਸੋਹਣੀ ਸਿੰਗਾਂ ਸੁੰਗਾਂ ਦੀ ਬਣਾਵਟ ਆ, ਮਿਹਨਤ ਦਾ ਮੁੱਲ ਮੋੜੂਗੀ, ਜਾਣੀ ਕਿ ਕਹਿਣ ਦਾ ਭਾਵ ਆ ਜੇ ਕੋਈ ਬੰਦਾ ਪਾਲਣ ਨੂੰ ਇੱਕ ਅੱਧੀ ਕੱਟੀ ਸ਼ੌਕੀਨ ਭਾਲਦਾ।
ਹਾਂਜੀ ਬਾਈ, ਬਾਕੀ ਕੋਈ ਲਿੱਸੀ ਨਹੀਂ ਕੋਈ ਕਿਤੇ ਪਾਸੇ ਹੋਰ ਹਾਂ।
ਕੋਈ ਲਿੱਸੀ ਲਾਵੀਂ ਨਹੀਂ ਤੇ ਸੋਹਣੇ ਕੱਦ ਕਾਠ ਦੀ ਆ, ਦੰਦੋਂ ਖੀਰੀ ਆ, ਉਮਰ ਹੈਗੀ ਆ 22 ਮਹੀਨੇ।
ਹਾਂਜੀ ਹਾਂ।
ਤੇ ਬਾਈ ਨੇ ਜਿਹੜਾ ਉਹਦਾ ਮਦਰ ਰਿਕਾਰਡ ਦੱਸਿਆ 17 ਲੀਟਰ ਦਾ ਨਹੀਂ ਕਿ ਦੱਸਿਆ।
ਹਾਂਜੀ।
ਤੇ ਮਦਰ ਰਿਕਾਰਡ ਵੀ ਬਹੁਤ ਸੋਹਣਾ, ਚੰਗੇ ਰਿਕਾਰਡ ਦੀ ਹੈ ਫਿਰ ਤਾਂ।
ਤੇ ਬਾਈ ਫਿਰ ਇਹਦੀ ਡਿਮਾਂਡ ਵੀਰੇ ਆਪਾਂ ਕੀ ਕਰਦੇ ਹਾਂ?
ਬਾਈ ਡਿਮਾਂਡ ਕਰਾਉਣ ਨੂੰ ਮੁੱਲ ਦਾ ਭਲਾ ਇਹਦਾ 35 ਕਰਾ ਲਾ, 36 ਕਰਾ ਲਾ ਬਾਈ। ਬਾਈ 33 ਚ ਬਾਈ ਮਾਨਤਾਨ ਹੋ ਜਾਊਗਾ।
ਠੀਕ ਆ, 33,000 ਚ ਮਾਨਤਾਨ ਹੋ ਜਾਊਗਾ।
ਹਾਂ ਹਾਂ ਹਾਂਜੀ ਹਾਂ ਬਾਈ ਹਾਂ।
ਠੀਕ ਹੈ। ਲਓ ਵੀ ਮਿੱਤਰੋ, ਬਿਲਕੁਲ ਜਾਇਜ਼ ਡਿਮਾਂਡ ਮੰਗੀ ਆ ਬਾਈ ਨੇ। ਬਾਈ ਕਹਿੰਦਾ ਵੀ ਮੁੱਲ ਕਰਾਉਣ ਨੂੰ ਕੋਈ 35 ਕਰਾ ਲੇ, ਕੋਈ ਕਰਾ ਲੇ 36, ਤੇ ਪਰ ਆਪਾਂ 33,000 ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ, ਘਰੇ ਆਏ ਗਏ ਦਾ ਮਾਨਤਾਨ ਕਰ ਦਾਂਗੇ। ਸੋਹਣਾ ਬਾਡੀ weight ਆ ਕੱਟੀ ਦਾ, ਕੋਈ ਲਿੱਸੀ ਲਾਮੀ ਨਹੀਂ, ਝੋਲੀ ਦੇ ਥੱਲੇ ਗੱਭਣ ਵਾਲਾ ਭੁਲੇਖਾ ਪਾਉਂਦੀ ਆ।
ਝੋਲੀ ਤਾਂ ਲੈ ਫੇਰ ਦਿਖਾ ਬਾਈ ਇਹਦੀ, ਲੈ ਝੋਲੀ ਵੇਖ ਬਾਈ ਪੂਰਾ। ਹਾਂ ਹਾਂ, ਗੱਭਣ ਵਾਲੀ ਪੱਟੀ ਪਈ ਆ ਬਾਈ।
ਮੰਨ ਕੇ ਚੱਲੋ ਵੀ 2 2.5 3 ਮਹੀਨੇ ਸਾਂਭ ਕੇ ਤੇ ਕੱਟੀ ਨੇ ਸੀਮਨ ਲੈ ਲੈਣਾ ਹੈ ਨਾ, ਸੀਮਨ ਦੇ ਬਿਲਕੁਲ ਕਾਬਲ ਆ।
ਹਾਂ ਹਾਂ ਸੀਮਨ ਵਾਲੀ ਹੈ ਬਾਈ। ਹਾਂਜੀ ਹਾਂ।
ਤੇ ਇਸ ਤੋਂ ਬਾਅਦ ਆ ਗਈ ਬਾਈ 2 ਨੰਬਰ ਤੇ ਕੱਟੀ ਆ ਗਈ ਗ੍ਰੇਡਡ।
ਇਹਦੀ ਬਾਈ ਆਪਾਂ ਨੂੰ 17 ਕੁ ਮਹੀਨੇ ਉਮਰ ਦੱਸਿਆ।
ਠੀਕ ਹੈ, ਇਹਦੀ ਉਮਰ ਦੱਸਿਆ 17 ਮਹੀਨੇ।
ਹਾਂ 17 ਮਹੀਨੇ ਹਾਂਜੀ ਹਾਂ।
ਠੀਕ ਹੈ, ਤੇ ਇਹਦਾ ਕੋਈ ਮਦਰ ਰਿਕਾਰਡ ਵੀਰੇ?
ਇਹਦਾ ਵੀ ਰਿਕਾਰਡ ਬਾਈ ਚੰਗਾ ਹੀ ਦੱਸਿਆ, ਮੈਂ ਕਹਾਂ 15 16 ਲੀਟਰ ਇਹਦਾ ਦੱਸਿਆ।
ਠੀਕ ਹੈ, ਲਿਆ ਫਿਰ ਖੋਲ ਲਿਆ।
ਹਾਂ
ਲਓ ਵੀ ਮਿੱਤਰੋ, ਕਰੋ ਚੈੱਕ। ਇਹਦੀ ਉਮਰ ਹੈਗੀ ਹੈ 17 18 ਮਹੀਨੇ, 17 ਮਹੀਨੇ ਉਮਰ ਦੱਸਿਆ ਬਾਈ ਨੇ।
ਹਾਂ ਬਾਈ 17 ਮਹੀਨੇ। ਹਾਂ
ਇਹ ਆ ਗਈ ਗ੍ਰੇਡਡ ਦੇ ਵਿੱਚ ਆ ਗਈ, ਜਾਣੀ ਕਿ ਮੱਥੇ ਤੇ ਬੱਲ ਆ ਗਿਆ।
ਹਾਂਜੀ ਹਾਂ। ਬਾਕੀ ਰਾਜੀ ਰੂਜੀ ਬਹੁਤ ਆ ਬਾਈ।
ਹਾਂ, ਕੱਟੀ ਦੀ ਉਹ ਐ ਵੀ ਸਰੀਰ ਦਾ ਢਾਂਚਾ ਇਹਦਾ ਉਹਨਾਂ ਨਾਲੋਂ ਵੀ ਚੰਗਾ ਹੈ ਨਾ।
ਹਾਂ ਹਾਂ ਬਾਈ ਹਾਂ ਹਾਂ ਹਾਂ।
ਬੇਲ ਬੂਲ ਦੀ ਦੇਖੋ ਜੀ ਲੰਬੀ ਪਈ ਆ, ਤੇ ਸਿੰਗ ਵੀ ਬਿਲਕੁਲ ਛੋਟਾ ਸਿੰਗ ਰੱਖੂਗੀ, ਵਧੀਆ ਮੋੜੂਗੀ, ਸ਼ਕੀਨ ਝੋਟੀ ਬਣੂਗੀ।
ਸਿੰਘ ਸੁੰਗ ਇਹਦੇ ਵੀ ਆਵੇ ਨਾਲ ਹੀ ਮੁੜਿਆ ਬਾਈ, ਨਿੱਕਾ ਜਿਹਾ ਬੂਥੀ ਆਵੇ। ਹਾਂਜੀ ਬਾਈ।
ਖੁੱਲੇ ਹੱਡ ਪੈਰਾਂ ਦੀ ਇਹ ਤੇ ਕੋਈ ਲਿੱਸੀ ਲਾਮੀ ਹੰਬੀ ਜੀ ਨਹੀਂ, ਐ ਪੂਰੀ ਹੁੰਦਲਹੇਲ ਆ।
ਥਣ ਬਾਕੀ ਸਾਰ ਕਦੇ ਚਾਰ ਚਾਰ ਹੀ ਆ ਬਾਈ।
ਤੇ ਥੱਲੋਂ ਜਿਹੜੀ ਥਣ ਝੋਲੀ ਇਹਦੀ, ਤਾਂ ਇਹਦਾ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਉਹਨਾਂ ਨਾਲੋਂ ਵੀ ਦੋ ਰਤੀਆਂ ਉੱਤੋਂ ਦੀ ਆ, ਚੰਗੀ ਹੈ।
ਹਾਂ ਥਣ ਦਿਖਾ ਦੇ ਬਾਈ ਲੈ। ਹਾਂਜੀ
ਸਰੀਰ ਦਾ ਢਾਂਚਾ ਬਹੁਤ ਸੋਹਣਾ ਤੇ ਸੀਲ ਠੰਡੀ ਆ, ਕੋਈ ਲੱਤ ਛੱਡ ਨਹੀਂ ਕਰਦੀ, ਕੋਈ ਭੱਜਦੀ ਨਹੀਂ, ਐ ਖੜਾ ਲਾਂਦਾ ਜਿੱਥੇ ਬਾਈ ਉੱਥੇ ਹੀ ਖੜ ਜਾਂਦੀ ਹੈ।
ਬਾਕੀ ਠੰਡੀਆਂ ਸੀਲ ਆ ਬਾਈ ਯਾਰ। ਹਾਂ ਠੰਡੀਆਂ ਸੀਲ ਆ ਬਾਈ। ਹੂੰ ਹੂੰ
ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਤੇ ਬੇਲ ਬੂਲ ਵੀ ਚੰਗੀ ਆ, ਲੰਬੀ ਆ।
ਬਾਹਲੀ ਸੀਲ ਆ ਬਾਈ ਇਹਦਾ, ਜਿੰਨੇ ਵੀ ਕਹਦੇ ਯਾਰ ਬਾਹਲੀ ਸੀਲ ਹੈ, ਜਿੱਥੇ ਮਰਜ਼ੀ ਖੜਾ ਲਾ ਲੈ ਉੱਥੇ ਹੀ ਖੜ ਜਾਂਦੀ
ਤੇ ਹਾਂ, ਥਣ ਝੋਲੀ ਦੀ ਪਾਸ ਆ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨੀ ਗੀ, ਤੇ ਸਿੰਗਾਂ ਸੁੰਗਾਂ ਦੀ ਬਣਾਵਟ ਵੀ ਸੋਹਣੀ ਹੈ। ਇਹ ਫਿਰ ਆਪਾਂ ਡਿਮਾਂਡ ਇਹਦੀ ਬਾਈ ਰਾਮ ਕਿੰਨੀ ਦੇ ਦਾਂਗੇ?
ਬਾਈ। ਇਹਦੀ ਬਸ ਇਹਦੀ ਦੇਣ ਲੈਣ ਜੀ ਯਾਰ, ਇਹਦਾ ਵੀ ਬਸ ਮੁੱਲ ਦਾ ਭਲਾ ਉਹੀ ਗੱਲ 28 ਕਰਾ ਲਾ 29 ਕਰਾ ਲਾ, ਇਹ 27 ਚੋਂ ਛੋਟ ਕਰ ਦਿਆਂਗੇ।
ਠੀਕ ਹੈ, 27,000 ਚ ਛੋਟ ਕਰ ਦਾਂਗੇ।
ਹਾਂਜੀ ਹਾਂ ਬਾਈ।
ਠੀਕ ਹੈ, ਲੈ ਫਿਰ ਬੰਨ੍ਹ ਦੇ ਬਾਈ। ਲਓ ਵੀ ਮਿੱਤਰੋ, 2 ਨੰਬਰ ਤੇ ਬਾਈ ਕਹਿੰਦਾ ਵੀ ਆਪਾਂ 27,000 ਦੇ ਵਿੱਚੋਂ ਮਾਨਤਾਨ ਕਰ ਦਾਂਗੇ ਘਰੇ ਆਏ ਗਏ ਦਾ। ਤੇ ਬਹੁਤ ਚੰਗੀ ਕੱਟੀ ਹੈ 2 ਨੰਬਰ ਤੇ ਵੀ। ਕੱਟੀਆਂ ਬਾਈ ਕੋਲੇ ਚਾਰ ਨਗ ਆ, ਚਾਰੇ ਨਗ ਹੀ ਸੋਹਣੇ ਆ, ਬਾਕੀ ਬਾਈ ਚੰਗਾ ਰਿਕਾਰਡ ਦੱਸਦਾ। ਤੇ ਲੈ ਫਿਰ ਬਾਈ ਤੀਜੇ ਨੰਬਰ ਤੇ ਜਿਹੜੀ ਕੱਟੀ, ਇਹਦੀ ਦੱਸ ਕੀ ਡਿਟੇਲ ਆ?
ਇਹ ਬਾਈ ਬਸ ਇਹ 1.5 ਕੁ ਸਾਲ ਦੀ ਇਹਦੀ ਉਮਰ ਬਾਈ।
1.5 ਸਾਲ ਦੀ।
ਹਾਂ ਹਾਂ ਇਹਦਾ 13 14 ਇਹਦਾ ਰਿਕਾਰਡ ਆ ਬਾਈ ਮਾਤਾ ਦਾ।
ਠੀਕ ਹੈ, ਖੀਰ ਗੁਈ ਇਹ ਹੈ ਨਾ।
ਹਾਂ ਹਾਂ
ਲਓ ਵੀ ਮਿੱਤਰੋ, ਬਾਈ ਕਹਿੰਦਾ ਮਦਰ ਰਿਕਾਰਡ ਇਹਦਾ ਵੀ 13 14 ਦਾ ਹੈਗਾ।
ਬਾਕੀ
ਤੇ ਸਿੰਗਾਂ ਸੁੰਗਾਂ ਦੀ ਬਣਾਵਟ ਦੇਖੋ, ਇਹਦਾ ਉਹਨਾਂ ਨਾਲੋਂ ਵੀ ਸਿੰਗ ਜਿਹੜੀ ਸ਼ਕੀਨਾਂ ਦੇ ਵਿੱਚ ਹੈ, ਪੂਰੀ ਸ਼ਕੀਨ ਹੈ ਕੱਟੀ।
ਹਾਂ, ਬਾਕੀ ਪਤਲੇ ਪਿੱਡੇ ਦੀ ਆ ਬਾਈ। ਹੂੰ ਬਾਕੀ ਪਤਲੇ ਪਿੰਡੇ ਦੀ ਆ ਬਾਈ, ਜਮਾ ਐ ਨਹੀਂ ਕੁਛ।
ਹਾਂ, ਬਿਲਕੁਲ ਪਤਲਾ ਪਿੰਡਾ, ਕੋਈ ਐ ਨਹੀਂ ਕੋਈ ਦੁੱਪੜ ਜੀ ਨਹੀਂ।
ਹਾਂ ਹਾਂ ਕੋਈ ਮਾਸ ਜਾਂ ਨਹੀਂ ਐ ਵਾਧੂ ਹੀ ਆ।
ਤੇ ਮਾੜਾ ਜਿਹਾ ਰੋਕੀ ਥਣ ਝੋਲੀ ਦੀ ਆਪਾਂ ਕਰਾ ਦਈਏ ਪਾਸ।
ਹਾਂ ਦਿਖਾ ਦੇ।
ਲਓ ਵੀ ਮਿੱਤਰੋ, ਐ ਮੈਂ ਕਿਹਾ ਜੀ ਭੋਰਾ ਕੋਈ ਫੋੜ ਛਾਂਗ ਨਹੀਂ ਗੀ, ਤੇ ਉਹਨਾਂ ਨਾਲੋਂ ਸੋਹਣਾ ਥਣ ਲੇਵਾ, ਐ ਚੰਗੇ ਪਏ ਆ, ਕੱਲਾ ਕੱਲਾ ਥਣ ਪੂਰੀ ਬਿੱਥੀ ਤੇ।
ਹੋਰ ਸੰਗ ਤਾਂ ਬਈ ਚਾਰਾਂ ਦੀ ਗਾਰੰਟੀ ਹੈ ਕਿਸੇ ਦੇ ਕੋਈ ਨਹੀਂ।
ਹਾਂ ਠੀਕ ਹੈ, ਬੰਨ੍ਹ ਦੇ ਫਿਰ ਬਾਈ।
ਹਾਂਜੀ ਆ ਜਾ ਆ ਜਾ ਆ ਜਾ ਉਰੇ ਆ ਜਾ
ਐ ਨੱਚਦੀਆਂ ਤੁਰੀਆਂ ਫਿਰਦੀਆਂ, ਪੂਰੀਆਂ ਹੁੰਦਲ ਹੇਲ ਤੇ ਪੂਰੀਆਂ ਬਾਡੀ weight ਆ ਜਿਹੜੇ ਕੱਟੀਆਂ ਦੇ ਬਹੁਤ ਸੋਹਣੇ ਆ, ਕੋਈ ਲਿੱਸੀ ਲਾਵੀਂ ਕੱਟੀ ਨਹੀਂ ਗੀ।
ਅਰੇ
ਤੇ ਚੰਗੀ ਸ਼ਕੀਨ ਬਣੂਗੀ ਕੱਟੀ ਸੋਹਣੀ, ਖੁੱਲੇ ਹੱਡ ਪੈਰਾਂ ਦੀ ਆ, ਪਿੱਠ ਪੁੜਾਂ ਦੀ ਬਣਾਵਟ ਵੀ ਬਹੁਤ ਸੋਹਣੀ ਆ, ਪੁੜੇ ਵੀ ਚੱਕਵੇਂ ਆ।
ਤੇ ਬੇਲ ਬੂਲ ਵੀ ਇਹਦੀ ਲੰਬੀ ਆ। ਇਹਦੀ ਉਮਰ ਦੱਸਿਆ ਬਾਈ ਨੇ 1.5 ਸਾਲ ਦੀ, ਠੀਕ ਹੈ।
1.5 ਸਾਲ ਬਾਈ।
ਤੇ ਇਹਦੀ ਫਿਰ ਡਿਮਾਂਡ ਵੀਰੇ?
ਇਹਦੀ ਡਿਮਾਂਡ ਬਾਈ ਇਹਦਾ ਵੀ 27,000 ਹੀ ਹੈ।
ਇਹਦਾ ਵੀ 27,000 ਰੁਪਈਆ, ਠੀਕ ਹੈ।
ਹਾਂ ਹਾਂਜੀ ਹਾਂ।
ਲਓ ਵੀ ਮਿੱਤਰੋ, 3 ਨੰਬਰ ਤੇ ਵੀ ਬਾਈ ਕਹਿੰਦਾ ਇਹਦੀ ਡਿਮਾਂਡ ਵੀ ਹੈਗੀ 27,000 ਰੁਪਈਆ, ਵਿੱਚੋਂ ਮਾਨਤਾਨ ਘਰੇ ਆ ਗਿਆ ਤਾਂ ਜ਼ਰੂਰ ਕਰਾਂਗੇ ਬਾਈ ਕਹਿੰਦਾ। ਤੇ 4 ਨੰਬਰ ਤੇ ਫਿਰ ਜਿਹੜਾ ਇਹ ਬੱਚਾ ਛੋਟਾ ਆ ਗਿਆ ਇਹਨਾਂ 'ਚ ਬਾਈ।
ਇਹ ਵੀ ਬਾਈ ਬੱਚਾ ਬਹੁਤ ਸ਼ੌਕੀਨ ਆ, ਵੇਖ ਲਾ ਸਿੰਗ ਸੁੰਗ ਜਮਾਂ ਨਾਲੋਂ ਮੁੜੇ।
ਹਾਂ
ਇਹਦੀ ਨਾ ਬਾਈ ਹਰਿਆਣੇ ਚ ਬਾਈਆਂ ਨੇ ਦੱਸਿਆ ਸੀ, ਮੱਝ ਲਿਆਂਦੀ ਸੀ, ਇਹ ਉਹਦੇ ਮਗਰ ਆਈ ਸੀ ਕੱਟੀ, ਜਾਣੀ ਹਰਿਆਣੇ, ਹਾਂ ਹਰਿਆਣੇ ਵਾਲੀ ਮੱਝ ਦੀ ਜਾਣੀ ਕੱਟੀ ਆ ਇਹ।
ਠੀਕ ਹੈ, ਵੀ ਜਾਣੀ ਕਿ ਜਿੱਥੋਂ ਆਪਾਂ ਲਈ ਉਹ ਕਹਿੰਦੇ ਹਰਿਆਣੇ ਚੋਂ ਮੱਝ ਲਿਆਂਦੀ ਸੀ ਤੇ ਉਹਦੇ ਮਗਰ ਆਈ ਸੀ ਕੱਟੀ, ਠੀਕ ਹੈ।
ਬਾਕੀ ਤਾਂ ਕੋਈ ਆਪ ਭੈਣ ਭਾਈ ਸਮਝ ਲੈ।
ਉਹ ਐ ਹਾਂ ਵੀ ਅਗਲਾ ਜਿਵੇਂ ਮਰਜ਼ੀ ਅੰਦਾਜ਼ਾ ਲਾ ਲੇ, ਵੀ ਜਿਵੇਂ ਆਪਾਂ ਨੂੰ ਅਗਲੇ ਨੇ ਮਾਲਕਾਂ ਨੇ ਦੱਸਿਆ ਆਪਾਂ ਉਹੀ ਡਿਟੇਲ ਦਿੰਨੇ ਬਾਈ ਕਹਿੰਦਾ।
ਹਾਂ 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 ਹਾਂ। ਇਹ 14 ਕੁ ਮਹੀਨੇ ਦੱਸੇ ਇਹਦੀ ਉਮਰ ਬਾਈ।
ਤੇ ਸੋਹਣ ਉਮਰ ਹੈਗੀ 14 ਮਹੀਨੇ, ਠੀਕ ਆ।
ਹਾਂ 14 ਮਹੀਨੇ।
ਖੋਲ ਲੈ ਫਿਰ ਬਾਈ, ਤੋਰਾ ਤਾਰਾ ਕਰਾ ਚੈੱਕ। ਸਿੰਗਾਂ ਸੁੰਗਾਂ ਦੀ ਇਹਦੀ ਬਣਾਵਟ ਸੋਹਣੀ ਹੈ, ਨਾਲ ਹੀ ਮੋੜੂਗੀ ਸਿੰਗ ਰਿੰਗ ਸਿੰਘ।
ਹਾਂ ਬਾਕੀ ਪਤਲਾ ਹੀ ਪਿੰਡੇ ਦੀਆਂ ਬਾਈ ਸਾਰੀਆਂ ਹੀ ਯਾਰ।
ਹਾਂ, ਪਤਲੇ ਪਿੰਡੇ ਦੀਆਂ ਤੇ ਚੰਗੀਆਂ ਕੱਟੀਆਂ ਮਿੱਤਰੋ, ਸ਼ਕੀਨ ਵਧੀਆ ਪਾਲਣ ਨੂੰ ਘਰੇ ਚੰਗੇ ਜਾਨਵਰ ਆ, ਚਾਰੇ ਜਾਨਵਰ ਚੰਗੇ ਆ।
ਚਾਰ ਹੀ ਥਾਣਾ ਵਿਖਾ ਦੇ ਬਾਈ, ਲੈ ਠੰਡੀ ਸੀਲ ਪੂਰੀ ਆਇਆ ਨਹੀਂ ਵੀ ਕੋਈ ਡਰਦੀਆਂ ਜਾਂ ਕੋਈ ਵੀ ਨਹੀਂ, ਲੈ ਵਿਖਾ ਦੇ।
ਹਾਂ, ਤੇ ਥਣ ਝੋਲੀ ਦੀ ਇਹਦੀ ਵੀ ਐ ਬੱਚੀਆਂ ਵਰਗੀਆਂ ਝੋਲੀਆਂ ਮਿੱਤਰੋ ਕੱਟੀਆਂ ਦੀਆਂ ਸਾਰਿਆਂ ਨਾਲ, ਕੋਈ ਐ ਨਹੀਂ ਕੋਈ ਚੜਮੀਆਂ ਜਿਹੀਆਂ ਜਾਂ ਥਾਣੀ ਨਹੀਂ ਦੀਂਦੇ, ਐਂ ਖੁੱਲੇ ਹੱਡ ਪੈਰਾਂ ਦੀ ਇਹ ਵੀ।
ਖੜ ਜਾ। ਹੂੰ ਲੈ ਤੋਰਾ ਤੂਰਾ ਦਿਖਾ ਦੇ ਬਾਈ, ਤੋਰਾ ਤੂਰਾ ਵਧੀਆ ਕੋਈ ਚੱਕ।
ਕਿੰਨੀ ਦੱਸਿਆ ਉਮਰ ਰਾਮ ਬਾਈ ਇਹਦੀ?
14 ਕੁ ਮਹੀਨੇ ਦੀ ਬਾਈ ਇਹਦੀ।
14 ਮਹੀਨੇ ਉਮਰ ਦੱਸਿਆ ਬਾਈ ਨੇ, ਦੰਦੋ ਖੀਰ ਨਹੀਂ ਇਹ ਵੀ।
ਹਾਂ ਹਾਂ
ਤੇ ਫੇਸ ਕੁਆਲਿਟੀ ਦੇਖੋ ਜੀ, ਵੇਲ ਵੂਲ ਵੀ ਲੰਬੀ ਆ ਤੇ ਚਾਰ ਹੀ ਥਣ ਆ।
ਲੈ, ਬੂਥੀ ਦਿਖਾ ਬਾਈ, ਜਮਾਂ ਹੀ ਨਿੱਕਾ ਜਿਹਾ ਮੂੰਹ ਲੈ।
ਹਾਂ, ਫੇਸ ਕੁਆਲਿਟੀ ਦੇਖੋ, ਬਿਲਕੁਲ ਛੋਟਾ ਫੇਸ ਆ ਤੇ ਐ ਨਿੱਕੇ ਫੇਸ ਦੀ ਮੂੰਹ ਸ਼ਕੀਨ ਬਣੂਗੀ ਕੱਟੀ।
ਤੇ
ਤੇ ਇਹਦੀ ਡਿਮਾਂਡ ਫਿਰ ਰਾਮ?
ਇਹਦਾ ਬਾਈ ਬਸ 20 ਚ ਮਾਨਦਾਨ ਕਰ ਦਿਆਂਗੇ।
ਇਹਦਾ 20 ਚੋਂ ਮਾਨਤਾਨ ਕਰ ਦਾਂਗੇ, ਠੀਕ ਹੈ।
ਹਾਂ ਹਾਂ
ਲੈ ਚੱਲ। ਲਓ ਵੀ ਸੱਜਣੋ, ਡਿਮਾਂਡ ਆ ਜਿਹੜੀ ਬਾਈ ਨੇ ਬਿਲਕੁਲ ਜਾਇਜ਼ ਕਰੀ ਹੈ ਚਾਰੇ ਕੱਟੀਆਂ ਦੀ। ਬਾਈ ਕਹਿੰਦਾ ਇਹਦਾ 20,000 ਰੁਪਏ ਦੇ ਵਿੱਚੋਂ ਆਪਾਂ ਮਾਨਤਾਨ ਕਰ ਦਾਂਗੇ। ਫੋਨ ਲਾਵੇ ਕੋਈ ਵੀ ਭਰਾ, ਜਿਹੜੇ ਵੀ ਭਰਾ ਦੇ ਪਸੰਦ ਆ। ਤੇ ਬਾਕੀ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਇੱਥੇ ਆ ਕੇ ਕਰਨੀ ਹੈ। ਤੇ ਬਾਕੀ ਦੁੱਧ ਵਾਲੇ ਪਸ਼ੂ ਦਾ ਹੀ ਹੁੰਦਾ, ਥਣ ਆਪਾਂ ਚਾਰ ਚਾਰ ਦਿਖਾਤੇ, ਗਰੰਟੀ ਆ ਕੋਈ ਫੋੜ ਛਾਂਗ ਦੀ ਤਾਂ ਹੈ ਨਾ, ਕੋਈ ਕਿਸੇ ਦੇ ਕੋਈ ਥਣ ਵੱਧ ਘੱਟ ਹੋਵੇ ਜਾਂ ਕਿਸੇ ਦੇ ਕੋਈ ਪਿੰਡੇ ਤੇ ਗੰਢ ਮਰੋੜੀ ਹੋਵੇ।
ਹਾਂਜੀ ਹਾਂ ਬਾਈ। ਹਾਂ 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 ਬਾਈ।
ਸਾਫ ਆ ਕੱਟੀਆਂ, ਚੰਗੀਆਂ ਪਾਲਣ ਨੂੰ ਬਹੁਤ ਸੋਹਣੀਆਂ ਚੰਗੀਆਂ ਵਧੀਆ ਰਹਿਣੀਆਂ ਕੱਟੀਆਂ। ਚਾਰੇ ਨਗ ਸ਼ੌਕੀਨ ਆ ਤੇ ਡਿਮਾਂਡ ਜਿਹੜੀ ਬਾਈ ਨੇ ਚਾਰਾਂ ਦੀ ਅੱਡੋ ਅੱਡੀ ਕੀਤੀ ਆ। ਤੇ ਜੇ ਵੀਡੀਓ ਚੰਗੀ ਲੱਗੇ ਤੇ ਆਪਣਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਸੀਗੇ ਚਾਰ ਨਗ ਤੇ ਚਾਰੇ ਕੱਟੀਆਂ ਵਧੀਆ ਸ਼ੌਕੀਨ ਆ। ਤੇ ਬਾਈ ਰਾਮ ਨੰਬਰ ਬੋਲਦੇ ਆ ਉਹਦਾ।
9872531897 ਬਾਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਨੇ ਨੰਬਰ ਬਾਈ ਦਾ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਆਵੇ ਤੇ ਗੱਲਬਾਤ ਤੁਸੀਂ ਆਪ ਕਰ ਲਿਓ। ਤੇ ਮਿੱਤਰੋ ਗੱਲ ਵੀ ਚਾਰੇ ਕੱਟੀਆਂ ਵਧੀਆ ਸ਼ੌਕੀਨ ਆ ਪਾਲਣ ਨੂੰ ਤੇ ਵਧੀਆ ਕੰਮ ਆ ਬਾਈ ਦਾ, ਨੌਜਵਾਨ ਵੀਰ ਆ। ਤੇ ਨਹੀਂ ਅੱਜ ਕੱਲ੍ਹ ਕੱਟੀਆਂ ਤਾਂ ਹਰੇਕ ਹੀ ਕੱਟਾਂ ਵਾਲਿਆਂ ਨੂੰ ਵੇਚਣ ਤੇ ਹੋਇਆ ਵਾ ਕੋਈ ਵੀ ਹੈ, ਤੇ ਸੰਭਾਈ ਥੋੜ੍ਹੀਆਂ ਹੀ ਭਾਲਦੀਆਂ ਕੱਟੀਆਂ ਤੇ ਚੰਗੀਆਂ ਮੱਝਾਂ ਬੰਨ੍ਹਨੀਆਂ। ਤੇ ਜੇ ਕਿਸੇ ਭਰਾ ਨੇ ਇੱਕ ਅੱਧੀ ਕੱਟੀ ਰੱਖਣੀ ਹੈ ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਵਿਖਾਈ ਹੈ ਬਹੁਤ ਸ਼ੌਕੀਨ ਆ, ਚੰਗੀ ਸਾਫ ਸੁਥਰੀ ਆ, ਸਿੰਗਾਂ ਸੁੰਗਾਂ ਦੀ ਵੀ ਸ਼ੌਕੀਨ ਆ। ਬਾਕੀ 3 ਕੁ ਮਹੀਨਿਆਂ ਤੱਕ ਕੱਟੀ ਨੇ ਸੀਮਨ ਲੈ ਲੈਣਾ।
ਤੇ ਪਹਿਲੇ ਨੰਬਰ ਵਾਲੀ ਕੱਟੀ ਬਿਲਕੁਲ ਸੀਮਨ ਲੈਣ ਦੇ ਕਾਬਲ ਆ ਤੇ ਕੱਟੀਆਂ ਦੂਜੀਆਂ ਵੀ ਚੰਗੀਆਂ। ਬਾਕੀ ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।